ਤਰਨਤਾਰਨ ਸੀਟ ਤੇ ਪੰਥਕ ਜਥੇਬੰਦੀਆਂ ਦੇ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ, ਜੋ ਕਿ ਭਾਈ ਸੰਦੀਪ ਸਿੰਘ ਖਾਲਸਾ ਦੇ ਭਰਾ ਹਨ, ਉਹਨਾਂ ਦੇ ਹੱਕ ਵਿੱਚ ਪ੍ਰਚਾਰ ਲਈ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਆਗੂ ਭਾਈ ਇਮਾਨ ਸਿੰਘ ਸਪੁੱਤਰ ਸਰਦਾਰ ਸਿਮਰਜੀਤ ਸਿੰਘ ਮਾਨ ਵੱਲੋਂ ਜਲੰਧਰ ਵਿਖੇ ਜ਼ਿਲ੍ਹਾ ਜਥੇਬੰਦੀ ਨਾਲ ਮੀਟਿੰਗ ਕਰਕੇ ਤਰਨਤਾਰਨ ਸੀਟ ਵਿਖੇ ਭਾਈ ਮਨਦੀਪ ਸਿੰਘ ਦੇ ਹੱਕ ਵਿੱਚ ਪ੍ਰਚਾਰ ਕਰਨ ਲਈ ਡਿਊਟੀਆਂ ਲਗਾਈਆਂ ਗਈਆਂ। ਇਸ ਮੌਕੇ ਬੋਲਦਿਆਂ ਉਹਨਾਂ ਨੇ ਕਿਹਾ ਕਿ ਭਾਈ ਸੰਦੀਪ ਸਿੰਘ ਦੀ ਸੇਵਾ ਅਤੇ ਕੁਰਬਾਨੀ ਦੇ ਕਾਰਨ ਸਮੂਹ ਪੰਥਕ ਧਿਰਾਂ ਵੱਲੋਂ ਉਹਨਾਂ ਦੇ ਭਰਾ ਭਾਈ ਮਨਦੀਪ ਸਿੰਘ ਜੀ ਨੂੰ ਸਾਂਝਾ ਉਮੀਦਵਾਰ ਬਣਾਇਆ ਗਿਆ ਹੈ। ਇਸ ਕਰਕੇ ਸਮੂਹ ਪੰਥਕ ਧਿਰਾਂ ਵੱਲੋਂ ਉਹਨਾਂ ਦਾ ਸਾਥ ਦਿੱਤਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਜਥੇਬੰਦੀਆਂ ਦੀ ਪ੍ਰਚਾਰ ਹਿੱਤ ਡਿਊਟੀ ਲਗਾਈ ਜਾ ਰਹੀ ਹੈ। ਇਸੇ ਤਹਿਤ ਹੀ ਅੱਜ ਜ਼ਿਲ੍ਹਾ ਜਥੇਬੰਦੀ ਜਲੰਧਰ ਨਾਲ ਮੀਟਿੰਗ ਕਰਕੇ ਤਰਨਤਾਰਨ ਹਲਕੇ ਦੇ ਪਿੰਡ-ਪਿੰਡ ਜਾ ਕੇ ਭਾਈ ਮਨਦੀਪ ਸਿੰਘ ਦੇ ਹੱਕ ਵਿੱਚ ਪ੍ਰਚਾਰ ਕਰਨ ਦੀਆਂ ਡਿਊਟੀਆਂ ਲਗਾਈਆਂ ਗਈਆਂ ਹਨ। ਇਸ ਤੋਂ ਇਲਾਵਾ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਜੋ ਕਿ ਦੀਨਾ ਵਿਖੇ ਕੀਤੇ ਜਾ ਰਹੇ ਹਨ, ਉਸ ਦੀਆਂ ਤਿਆਰੀਆਂ ਸੰਬੰਧੀ ਵੀ ਵਿਚਾਰਾਂ ਕੀਤੀਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਗੁਰੂ ਤੇਗ ਬਹਾਦਰ ਜੀ ਨੇ ਜ਼ੁਲਮ ਨੂੰ ਠੱਲ੍ਹ ਪਾਉਣ ਲਈ ਆਪਣੀ ਸ਼ਹਾਦਤ ਦਿੱਤੀ ਸੀ। ਪੰਜਾਬ ਅੰਦਰ ਅਣਗਿਣਤ ਸਿੱਖ ਨੌਜਵਾਨਾਂ ਬੱਚਿਆਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਖਤਮ ਕਰ ਦਿੱਤਾ ਗਿਆ, ਜਿਨ੍ਹਾਂ ਦੀ ਗਿਣਤੀ ਅਤੇ ਨਾਮ ਅਜੇ ਵੀ ਅਣਪਛਾਤੇ ਹਨ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਹਨਾਂ ਦੇ ਵੇਰਵੇ ਸ਼ਹੀਦੀ ਸਮਾਗਮ ਵਿੱਚ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾਣਗੇ। ਇਸ ਮੌਕੇ ਤੇ ਸੁਖਜੀਤ ਸਿੰਘ ਡਰੌਲੀ ਜ਼ਿਲ੍ਹਾ ਪ੍ਰਧਾਨ, ਜਗਰੂਪ ਸਿੰਘ, ਬਘੇਲ ਸਿੰਘ ਭਾਟੀਆ, ਮਨਜੀਤ ਸਿੰਘ ਰੇਰੂ ਸ਼ਹਿਰੀ ਪ੍ਰਧਾਨ, ਮਨਪ੍ਰੀਤ ਸਿੰਘ ਬੱਲ ਜ਼ਿਲ੍ਹਾ ਯੂਥ ਪ੍ਰਧਾਨ, ਸਰਬਜੀਤ ਸਿੰਘ ਇੰਚਾਰਜ ਕਰਤਾਰਪੁਰ, ਬਾਬਾ ਬਲਦੇਵ ਸਿੰਘ, ਓਂਕਾਰ ਸਿੰਘ ਬੱਲ ਸਮੇਤ ਹੋਰ ਅਹੁਦੇਦਾਰ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਜਲੰਧਰ ਡਰੌਲੀ ਸਾਹਿਬ ਦੇ ਸਮੇਤ, ਰੈਰੂ ਸਾਹਿਬ ਦੇ ਸਮੇਤ ਹੋਰ ਅਹੁਦੇਦਾਰਾਂ ਦੇ ਨਾਲ ਅਸੀਂ ਉਰੇ ਜ਼ਿਲ੍ਹੇ ਦੀ ਮੀਟਿੰਗ ਕੀਤੀ ਹੈ। ਇਹਦੇ ਵਿੱਚ ਪਹਿਲਾਂ ਅਸੀਂ ਦੀਨਾ ਕਾਂਗੜ ਜਿਹੜਾ ਇਕੱਠ ਰੱਖਿਆ, ਉਹਦੇ ਵਿੱਚ ਸ਼ਮੂਲੀਅਤ ਕਰਨ ਦੀ ਗੱਲ ਕੀਤੀ ਹੈ ਤੇ ਜ਼ਿਲ੍ਹੇ ਨੇ ਭਰੋਸਾ ਦਿਵਾਇਆ ਹੈ ਕਿ ਉਹ 2000 ਬੰਦੇ ਘੱਟੋ ਘੱਟ ਉੱਥੇ ਲੈ ਕੇ ਆਊਗਾ। ਉਹਨਾਂ ਨੇ ਅੱਜ ਤੋਂ ਕੰਮ ਸ਼ੁਰੂ ਕਰ ਲਿਆ। ਇਹਦੇ ਨਾਲ ਹੀ ਜਿਹੜੇ ਵਧੀਕੀਆਂ ਪੁਲਿਸ ਨੇ ਉਰੇ ਕੀਤੀਆਂ, ਉਹਨਾਂ ਦਾ ਵੇਰਵਾ ਇਕੱਠਾ ਕਰਨ ਵਾਸਤੇ ਬਾਰ ਐਸੋਸੀਏਸ਼ਨ ਦੇ ਵਿੱਚ ਅਸੀਂ ਮੀਟਿੰਗ ਰੱਖ ਕੇ ਉਹਨਾਂ ਤੋਂ ਹਿਊਮਨ ਰਾਈਟਸ ਅਬਿਊਸਿਸ ਮੰਗਾਂਗੇ, ਤਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਅਸੀਂ ਸਰਕਾਰ ਨੂੰ ਅਸਲੀਅਤ ਤੇ ਸੱਚਾਈ ਦਿਖਾ ਦਈਏ ਜੋ ਉਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰ ਰਹੇ ਹੈ। ਇਹਨਾਂ ਦੇ ਆਪ ਦੇ ਪਰਿਵਾਰ ਇਸ ਕੰਮ ਦੇ ਸ਼ਿਕਾਰ ਹੋਏ ਹੈ, ਉਹਦਾ ਵੇਰਵਾ ਵੀ ਆਪਾਂ ਇਕੱਠਾ ਕਰਕੇ ਭੇਜਣਾ ਹੈ ਪ੍ਰੈਜ਼ੀਡੈਂਟ ਆਫ ਇੰਡੀਆ ਤੇ ਯੂਨਾਈਟਿਡ ਨੇਸ਼ਨ ਨੂੰ। ਜਿੱਥੇ ਜਿਮਨੀ ਚੋਣ ਤਰਨਤਾਰਨ ਸਾਹਿਬ 'ਚ ਆ ਰਹੇ ਹੈ, ਭਾਈ ਮਨਦੀਪ ਸਿੰਘ ਸਨੀ ਦੇ ਭਰਾ ਉੱਥੇ ਸਾਡੇ ਕੈਂਡੀਡੇਟ ਹੈ, ਉਹਦੇ ਵਾਸਤੇ ਜਥੇ ਵੀ ਤਿਆਰ ਹੋ ਰਹੇ ਹੈ, ਜਿਨ੍ਹਾਂ ਨੇ ਪਿੰਡ-ਪਿੰਡ ਜਾ ਕੇ ਉੱਥੇ ਭਾਈ ਮਨਦੀਪ ਸਿੰਘ ਦਾ ਪ੍ਰਚਾਰ ਕਰਨਾ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹਮਾਇਤ ਦੇਣੀ ਹੈ। ਸੋ ਮੈਂ ਬੇਨਤੀ ਕਰਦਾ ਕਿ ਡਰੌਲੀ ਸਾਹਿਬ ਇਹਦੇ ਬਾਰੇ ਸੰਖੇਪ 'ਚ ਆਪ ਜੀਆਂ ਨਾਲ ਦੱਸਣ। ਭਾਈ ਡਰੌਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਜਲੰਧਰ ਦੀ ਜਥੇਬੰਦੀ ਦੀ ਜਿਹੜੀ ਮੀਟਿੰਗ ਹੋਈ ਹੈ, ਜਿਨ੍ਹਾਂ ਦੀ ਪ੍ਰਧਾਨਗੀ ਸਰਦਾਰ ਅਮਾਨ ਸਿੰਘ ਜੀ ਮਾਨ ਸਾਹਿਬ ਨੇ ਕੀਤੀ ਹੈ। ਸੋ ਪਹਿਲਾ ਜਿਹੜਾ ਮੁੱਦਾ ਹੈ, ਉਹ ਹੈਗਾ ਦੀਨਾ ਕਾਂਗੜ, ਜਿਹੜੀ 23/11 ਨੂੰ ਜਿਹੜੀ ਉੱਥੇ ਕਾਨਫਰੰਸ ਪਾਰਟੀ ਦੀ ਹੋਣ ਜਾ ਰਹੀ ਹੈ ਤੇ 350 ਸਾਲਾ ਜਿਹੜਾ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਉੱਥੇ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਤੇ ਜਿਹੜੀ ਜਲੰਧਰ ਦੀ ਜਥੇਬੰਦੀ ਹੈ, ਉਹ ਜਿੱਦਾਂ ਅਮਾਨ ਸਿੰਘ ਜੀ ਨੇ ਦੱਸਿਆ, ਪ੍ਰਧਾਨ ਸਾਹਿਬ ਨੇ, ਵੀ ਘੱਟੋ ਘੱਟ ਜਿਹੜਾ 2-2.5 ਹਜ਼ਾਰ ਬੰਦਾ ਜਿਹੜਾ ਜਲੰਧਰ ਤੋਂ ਜ਼ਰੂਰ ਜਿਹੜਾ ਆ, ਇਹ ਸਾਰੇ ਜਥੇਦਾਰ ਜਿਹੜੇ ਲੈ ਕੇ ਉੱਥੇ ਪਹੁੰਚਣਗੇ। ਸੋ ਦੂਸਰੀ ਜਿਹੜੀ ਤਰਨਤਾਰਨ ਸਾਹਿਬ ਦੀ ਇਲੈਕਸ਼ਨ ਦੀ ਗੱਲ ਹੈ, ਜਿਮਨੀ ਚੋਣ ਹੋਣ ਜਾ ਰਹੀ ਹੈ, ਸੰਦੀਪ ਸਿੰਘ ਸਨੀ ਦੇ ਭਰਾਤਾ ਜਿਹੜੇ ਨੇ ਉੱਥੋਂ ਜਿਮਨੀ ਚੋਣ ਲੜ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਹੈ, ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਹੈ ਆਪਣਾ ਜਿਹੜਾ ਉੱਥੇ ਕੰਮ ਜਿਹੜਾ ਹੈ ਪਿੰਡਾਂ ਦੇ ਵਿੱਚ ਕਰ ਰਿਹਾ ਹੈ। ਤੇ ਜਲੰਧਰ ਦੀ ਜਥੇਬੰਦੀ ਵੀ ਜਿਹੜੀ ਹੈ, ਜਿਹੜੀ ਪਾਰਟੀ ਵੱਲੋਂ ਉੱਥੇ ਜਿਹੜੇ ਪਿੰਡ ਦਿੱਤੇ ਗਏ ਨੇ ਜਲੰਧਰ ਦੀ ਜਥੇਬੰਦੀ ਨੂੰ, ਉਹ ਸਾਰੀ ਜਲੰਧਰ ਦੀ ਜਥੇਬੰਦੀ ਜਿਹੜੀ ਹੈ ਉਹ ਆਪਣੇ ਤਨ ਤੇ ਮਨ ਦੇ ਨਾਲ ਜਿਹੜਾ ਹੈ ਉੱਥੇ ਡੋਰ ਟੂ ਡੋਰ ਜਿਹੜਾ ਹੈ ਜਾ ਕੇ ਜਿਹੜਾ ਕੰਮ ਹੈ ਉਹ ਜ਼ਰੂਰ ਕਰੇਗੀ। ਇਹ ਅਸੀਂ ਵਿਸ਼ਵਾਸ ਦਿਵਾਉਂਦੇ ਪਾਰਟੀ ਨੂੰ, ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ, ਸਰਦਾਰ ਅਮਾਨ ਸਿੰਘ ਮਾਨ ਜੀ ਨੂੰ। ਤੇ ਇਹੀ ਮੇਰੀ ਬੇਨਤੀ ਹੈ ਕਿ ਅਸੀਂ ਵੱਧ ਚੜ੍ਹ ਕੇ ਜਿਹੜਾ ਹੈ ਉੱਥੇ ਜਿਹੜਾ ਹੈ ਸ਼ਮੂਲੀਅਤ ਕਰਾਂਗੇ। ਦੂਸਰੀ ਮੈਂਬਰਸ਼ਿਪ ਦੀ ਜਿਹੜੀ ਹੈ ਉਹ ਵੀ ਅਸੀਂ ਜੋਰਾਂ ਸ਼ੋਰਾਂ ਨਾਲ ਜਿਹੜਾ ਹੈ ਇਹ ਸਾਰੇ ਜਥੇਦਾਰ ਜਿਹੜੀ ਹੈ ਇਹ ਮੈਂਬਰਸ਼ਿਪ ਦੀਆਂ ਕਾਪੀਆਂ ਜਿਹੜੀਆਂ ਇਹਨਾਂ ਨੂੰ ਦਿੱਤੀਆਂ, ਇਹ ਆਪਣਾ ਕੰਮ ਜਿਹੜਾ ਆ ਇਹ ਆਪਣਾ ਰੂਟੀਨ ਦੇ ਵਿੱਚ ਉਹ ਕਰ ਰਹੇ ਨੇ। ਉਹ ਵੀ ਜਲਦ ਤੋਂ ਜਲਦ ਜਿਹੜਾ ਪਾਰਟੀ ਨੂੰ ਜਿਹੜਾ ਮੈਂਬਰਸ਼ਿਪ ਜਿਹੜੀ ਹੈ ਉਹ ਭਰ ਕੇ ਜਿਹੜੀ ਹੈ ਦਿੱਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਇੱਕ ਸਵਾਲ ਹੈ ਸੀਗਾ, ਜਿੱਦਾਂ ਹਰਚਰਨ ਸਿੰਘ ਜਿਹੜੇ ਭੁੱਲਰ ਹੈਗੇ ਆ, ਇੱਕ ਬਹੁਤ ਹੀ ਕਹਿ ਸਕਦੇ ਹਾਂ ਪੰਜਾਬ ਪੁਲਿਸ ਦੇ ਉੱਪਰ DIG rank ਦਾ ਜਿਹੜਾ ਇੱਕ ਅਧਿਕਾਰੀ ਹੈਗਾ ਆ, ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਗ੍ਰਿਫਤ ਵਿੱਚ ਆਇਆ ਹੈਗਾ, ਉਹਦੇ ਮਾਮਲੇ 'ਚ ਕੀ ਕਹੋਗੇ? ਕਿਉਂਕਿ ਉਹਦੇ ਮਾਮਲੇ ਵਿੱਚ ਜਿੰਨੀਆਂ ਵੀ ਪੰਜਾਬ ਦੀ ਚਾਹੇ ਸੱਤਾਧਾਰੀ ਧਿਰ ਆ ਤੇ ਚਾਹੇ ਜਿਹੜੀਆਂ ਵਿਰੋਧੀ ਧਿਰਾਂ ਆ, ਉਹਨਾਂ ਵੱਲੋਂ ਇੱਕ ਚੁੱਪੀ ਧਾਰੀ ਗਈ ਹੈ, ਕੀ ਕਹੋਗੇ ਇੱਥੇ?
ਮੈਂ ਕਹੂੰਗਾ ਕਿ ਜਿਹੜੀ ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਉਹਦੇ ਹੱਥ ਤੇ ਸਾਰਾ ਸਟੇਟ ਦੀ ਐਡਮਿਨਿਸਟ੍ਰੇਸ਼ਨ ਸੈਂਟਰ ਦੀ ਸਰਕਾਰ ਨੇ ਪੁਲਿਸ ਨੂੰ ਦੇਤੀ ਸੀ KPS Gill ਦੇ ਟਾਈਮ ਤੇ। ਜਿਹੜੀਆਂ ਵਧੀਕੀਆਂ ਉਦੋਂ ਪੁਲਿਸ ਅਫਸਰਾਂ ਨੇ ਸਿੱਖੀਆਂ, ਜਿਹੜੀ ਰਿਸ਼ਵਤਖੋਰੀ ਉਦੋਂ ਹੋਈ ਹੈ, ਜਿਵੇਂ ਵੱਖ-ਵੱਖ ਉਰੇ ਐਕਸਟਰਾ ਜੁਡੀਸ਼ੀਅਲ ਕਿਲਿੰਗ 'ਚ ਜਿਹੜੀ ਬੰਦਿਆਂ ਨੂੰ ਚੱਕ ਕੇ ਲੈ ਕੇ ਜਾਣਾ, ਉਹਦੇ ਵਿੱਚ ਰਿਸ਼ਵਤ ਲੈਣੀ, ਕੈਟ ਕਲਚਰ ਪੈਦਾ ਕੀਤਾ, ਇਹ ਆਦਤਾਂ ਹਜੇ ਤੱਕ ਹਟੀਆਂ ਨਹੀਂ ਹੈਗੀਆਂ। ਜਿਹੜੀ ਪੰਜਾਬ ਦੇ IAS ਤੇ IPS ਦੀ ਨੌਕਰੀ ਹੈ, ਉਹ ਸਾਰੇ ਟੁੱਟ ਕੇ ਇਸ ਨੂੰ ਪੈਂਦੇ ਆ, ਕਿਉਂਕਿ ਇਹਦੇ ਵਿੱਚ ਸਭ ਤੋਂ ਜ਼ਿਆਦਾ ਉਸ ਗਰੀਬ ਸੰਗਤ ਤੋਂ ਪੈਸਾ ਇਕੱਠਾ ਕਰਨ 'ਚ ਜਿਹੜੇ ਸੈਂਟਰ ਦੀ ਸਰਕਾਰ ਨੇ ਆਈਪੀਐਸ ਤੇ ਆਈਏਐਸ ਹਰਨਾਕਸ਼ ਨੂੰ ਖੁੱਲ੍ਹ ਦਿੱਤੀ ਹੈ, ਇਹ ਉਹਦਾ ਇੱਕ ਚਿਹਰਾ ਹੈਗਾ। ਇਹ ਜਿਹੜੀ ਲੁੱਟ ਹੈ, ਇਹ ਸਿਪਾਹੀ ਤੋਂ ਲੈ ਕੇ ਇੰਸਪੈਕਟਰ ਲੈਵਲ ਹੋਮਗਾਰਡ ਵਾਲੇ ਨੇ ਵੀ ਕੀਤੀ ਹੋਈ ਹੈ, ਕੈਟਾਂ ਨੇ ਵੀ ਕੀਤੀ ਹੈ, ਐਸਪੀਓ ਨੇ ਵੀ ਕੀਤੀ ਹੈ, ਜਿਹੜੇ ਪੰਜਾਬ ਪੀਪੀਐਸ ਦੇ ਅਫਸਰ ਹੈ, ਪੰਜਾਬ ਪੁਲਿਸ ਸਰਵਿਸ ਦੇ, ਉਹਨਾਂ ਨੇ ਵੀ ਖਾਧਾ ਪੀਤਾ ਹੈ ਤੇ ਸਾਰਿਆਂ ਦੀ ਜੜ੍ਹ ਆਈਪੀਐਸ ਤੇ ਆਈਏਐਸ ਹੈ, ਜਿਹੜੇ ਦੇਸ਼ ਨੇ ਇੱਥੇ ਐਕਸਟਰਾ ਜੁਡੀਸ਼ੀਅਲ ਸੰਵਿਧਾਨ ਤੋਂ ਬਾਹਰ ਕਿਲਿੰਗ ਕੀਤੀ ਹੈ, ਉਹਨੇ ਇਸ ਸਟੇਟ ਦੀ ਆਰਥਿਕਤਾ ਦੇ ਉੱਤੇ ਵੀ ਲੁੱਟ ਕੀਤੀ ਹੈ ਔਰ ਭੁੱਲਰ ਸਾਹਿਬ ਉਸ ਆਈਪੀਐਸ ਦਾ ਇੱਕ ਚਿਹਰਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।